ਇੱਕ ਗੱਲ ਤਾਂ ਇਹ ਸਾਫ਼ ਹੈ ਕਿ ਲੋਕ ਹੁਣ ਵਾਪਸ ਪੰਜਾਬ ਪਰਤ ਰਹੇ ਅਤੇ ਪਰਤਣਾ ਚਾਹੁੰਦੇ ਆ। ਕੋਈ ਦੋ ਸਾਲਾਂ ਦਾ, ਤਿੰਨ ਸਾਲਾਂ ਦਾ ਪਲਾਨ ਕਰਕੇ ਬੈਠਾ, ਉਹਦੇ 'ਚ ਵੀ ਮੈਂ ਪੁੱਛਿਆ ਵੀ ਜੇ ਜਾਣਾ ਤਾਂ ਅਰਜੈਂਟਲੀ ਕਿਉਂ ਨਹੀਂ? ਜਿਵੇਂ ਹੁਣ ਕਿਸੇ ਨੇ ਘਰ ਲਿਆ ਹੋਇਆ ਕਿਸ਼ਤਾਂ ਤੇ, ਤਾਂ ਉਹ ਪੇ ਆਫ ਕਰਨਾ ਹੈ ਮੰਨ ਲਓ, ਚੀਜ਼ਾਂ ਨੂੰ ਸੈਟਲ ਡਾਊਨ ਕਰਨ ਤੇ, ਪ੍ਰਾਪਰਟੀ ਨੂੰ ਆਪਦਾ ਸਿਸਟਮ ਕਰਨ ਤੇ ਤੁਹਾਨੂੰ ਲੱਗਦਾ ਕਿ ਸਮਾਂ ਸਮਾਂ ਲੱਗ ਜਾਂਦਾ ਹੈ, ਹਨਾ।
ਜੀ। ਹਾਂ, ਜੇ ਆਪਾਂ ਵੈਸੇ ਵੀ ਵੇਚਣਾ ਹੋਵੇ ਤਾਂ ਛੇ ਮਹੀਨੇ ਤਾਂ ਆਪਾਂ ਨੂੰ ਇੱਥੇ ਵੀ ਲੱਗ ਹੀ ਜਾਂਦਾ। ਜੀ।
ਉੱਥੇ ਪੈਸਾ ਹੈ, ਉੱਥੋਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਸਹੂਲਤਾਂ ਇੱਥੋਂ ਨਾਲੋਂ ਵੱਧ ਨੇ, ਪਰ ਜਿਹੜਾ ਇੱਕ ਆਨੰਦ ਪੰਜਾਬ 'ਚ ਰਹਿਣ ਦਾ ਹੈ, ਜਿਹੜਾ ਇੱਕ ਮੁਹੱਬਤ, ਭਾਈਚਾਰਾ, ਆਪਸ 'ਚ ਅਪਣੱਤ, ਬੰਦੇ ਦਾ ਬੰਦੇ ਪ੍ਰਤੀ ਇੱਕ ਮੋਹ ਹੈ ਜਿਹੜਾ, ਉਹ ਉੱਥੇ ਨਹੀਂ ਮਿਲਦਾ। ਅੱਜ ਭੂਆ ਕੇ ਚੱਲਿਆ, ਮਾਸੀ ਕੇ ਬਿਮਾਰ ਹੋ ਗਿਆ ਕੋਈ, ਉੱਧਰ ਚੱਲਿਆ, ਕੋਈ ਕਿਸੇ ਦੇ ਨਿਆਣਾ ਹੋ ਗਿਆ, ਉੱਧਰ ਚੱਲਿਆ, ਇਹ ਆਪਣੇ ਚੱਲਦਾ ਰਹਿੰਦਾ ਤੇ ਬੰਦੇ ਦਾ ਬੰਦੇ ਪ੍ਰਤੀ ਜਿਹੜਾ ਇੱਕ ਇਮੋਸ਼ਨ ਹੈ ਉਹਨਾਂ ਉਹ ਬਹੁਤ ਸਟਰੋਂਗ ਹੈ।
ਜੀ।
ਇਹ ਇਹੀ ਗੱਲ ਉੱਥੇ ਮਿਸਿੰਗ ਹੈ ਬਸ। ਹੁਣ ਜੇ ਸੌ ਬੰਦਾ ਗਿਆ ਨਾ, ਸੌ ਚੋਂ ਪੰਜ ਦੀ ਐਗਜ਼ਾਮਪਲ ਹੀ ਹੋਊਗੀ ਕਿ ਇਹ ਫਲਾਨਾ ਹੈ, ਫਲਾਨਾ ਹੈ, ਇਹਨੇ ਦਸ ਹਜ਼ਾਰ ਕਿੱਲਾ ਬਣਾ ਲਿਆ, ਇਹਨੇ ਟਰਾਂਸਪੋਰਟ ਬਣਾ ਲਈ, ਬਾਕੀ ਪਚਾਨਵੇਂ ਤਾਂ ਹੈਂਡ ਟੂ ਮਾਊਥ ਹੀ ਰਹਿੰਦੇ ਆ।
ਬਿਲਕੁਲ। ਬਿਲ
ਉੱਥੋਂ ਦਾ ਕੋਈ ਹੈਲਥ ਸਿਸਟਮ ਬਹੁਤਾ ਵਧੀਆ ਨਹੀਂ ਗਾ, ਇਹ ਇਹ ਵੀ ਗੱਲ ਬੜੀ ਮੈਂ ਤੁਹਾਨੂੰ, ਉੱਥੋਂ ਦੀ ਕੋਈ ਪੁਲਿਸ ਸਿਸਟਮ ਵੀ ਬਹੁਤਾ ਵਧੀਆ ਨਹੀਂ।
ਨਹੀਂ। ਮੱਕੜ ਸਾਹਿਬ, ਹੁਣੇ ਤੁਸੀਂ ਆਸਟ੍ਰੇਲੀਆ ਜਾ ਕੇ ਆਏ ਹੋ, ਉੱਥੋਂ ਦੇ ਜਿਹੜੇ ਮਾਈਗ੍ਰੇਟ ਹੋਏ ਨੇ ਲੋਕ, ਉੱਥੇ ਉੱਥੋਂ ਦੇ ਕੀ ਹਾਲਾਤ ਨੇ ਤੇ ਜਿਹੜੇ Reverse Migration ਹੋ ਰਹੀ ਹੈ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜਗਪ੍ਰੀਤ, ਦੋ ਗੱਲਾਂ ਨੇ। ਜਿੰਨੇ ਪੰਜਾਬੀ ਕੈਨੇਡਾ ਜਾਂ ਯੂ ਐਸ ਜਾਂ ਆਸਟ੍ਰੇਲੀਆ ਜ਼ਿਆਦਾਤਰ ਗਏ, ਯੂਰਪ 'ਚ ਵੀ ਬਹੁਤ ਵੱਡੀ ਗਿਣਤੀ 'ਚ ਬੈਠੇ ਆ। ਇੱਕ ਤਾਂ ਇਹ ਹੈ ਕਿ ਉਹਨਾਂ ਮੁਲਕਾਂ 'ਚ ਦੇਖੋ ਪੈਸਾ ਕਮਾਇਆ, ਤਰੱਕੀ ਤਾਂ ਕੀਤੀ ਹੈ।
ਜੀ।
ਜੇ ਆਪਾਂ ਫਾਈਨੈਂਸ਼ੀਅਲ ਪੱਖ ਨੂੰ ਦੇਖੀਏ ਤਾਂ ਇਸ 'ਚ ਕੋਈ ਦੋ ਰਾਏ ਨਹੀਂ ਕਿ ਰੋਟੀ ਤਾਂ ਸੋਹਣੀ ਖਾਈ ਜਾਂਦੇ ਆਪਣੇ ਬੰਦੇ।
ਜੀ।
ਜਿਹੜਾ Reverse Migration ਵਾਲੀ ਤੁਸੀਂ ਗੱਲ ਕਹੀ ਨਾ, ਮੈਂ ਸਿੱਖ ਗੇਮਸ ਤੇ ਵੀ ਸੀਗਾ, ਫਿਰ ਇੱਕ ਮਿਲਟਨ ਮੇਲਾ ਸੀ ਉੱਥੇ ਵੀ ਸੀਗੇ, ਤੇ ਮੈਨੂੰ ਕੁਦਰਤੀ ਵਾਪਸੀ ਵੀ ਜਦੋਂ ਮੈਂ ਦਿੱਲੀ ਏਅਰਪੋਰਟ ਪਹੁੰਚਿਆ ਤਾਂ ਇੱਕ ਵੀਰ ਏਅਰਪੋਰਟ ਦੇ ਉੱਤੇ ਮਿਲਿਆ ਤੇ ਉਹਦੀ ਵਾਈਫ ਨਾਲ ਸੀ।
ਜੀ।
ਮੈਂ ਉਹਨੂੰ ਵੈਸੇ ਹੀ ਗੱਲਾਂ ਕਰਨ ਲੱਗ ਗਿਆ ਤੇ ਉਹ ਕਹਿੰਦਾ ਮੈਂ ਫਤਿਹਗੜ੍ਹ ਸਾਹਿਬ ਦਾ ਤੇ ਮੈਂ ਸਭ ਕੁਝ ਉੱਥੋਂ ਆਪਦਾ ਵੇਚ ਵੱਟ ਕੇ ਤੇ ਵਾਪਸ ਆ ਗਿਆ, ਮਤਲਬ ਕਿ Reverse Migration ਸੀਗੀ। ਇਹੀ ਟ੍ਰੈਂਡ ਉੱਥੇ ਤਕਰੀਬਨ ਜਿੰਨੇ ਵੀ ਯਾਰ ਦੋਸਤ ਵੀ ਆਪਣੇ ਕਾਮਨ ਫਰੈਂਡ ਸਰਕਲ 'ਚ ਵੀ ਮੈਂ ਮਿਲਿਆ ਤੇ ਜਿਹੜੇ ਆਮ ਮੇਲੇ ਤੇ ਆਮ ਪਬਲਿਕ ਵੀ ਮਿਲਦੀ ਰਹੀ, ਉਹਦੇ 'ਚੋਂ ਬਹੁਤੇ ਬੰਦਿਆਂ ਦਾ ਇਹ ਜ਼ਿਕਰ ਕੀਤਾ ਉਹਨਾਂ ਨੇ ਕਿ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ।
ਜੀ।
ਕੋਈ ਦੋ ਸਾਲਾਂ ਦਾ, ਤਿੰਨ ਸਾਲਾਂ ਦਾ ਪਲਾਨ ਕਰਕੇ ਬੈਠਾ, ਉਹਦੇ 'ਚ ਵੀ ਮੈਂ ਪੁੱਛਿਆ ਵੀ ਜੇ ਜਾਣਾ ਤਾਂ ਅਰਜੈਂਟਲੀ ਕਿਉਂ ਨਹੀਂ? ਜਿਵੇਂ ਹੁਣ ਕਿਸੇ ਨੇ ਘਰ ਲਿਆ ਹੋਇਆ ਕਿਸ਼ਤਾਂ ਤੇ, ਤਾਂ ਉਹ ਪੇ ਆਫ ਕਰਨਾ ਹੈ ਮੰਨ ਲਓ, ਚੀਜ਼ਾਂ ਨੂੰ ਸੈਟਲ ਡਾਊਨ ਕਰਨ ਤੇ, ਪ੍ਰਾਪਰਟੀ ਨੂੰ ਆਪਦਾ ਸਿਸਟਮ ਕਰਨ ਤੇ ਤੁਹਾਨੂੰ ਲੱਗਦਾ ਕਿ ਸਮਾਂ ਸਮਾਂ ਲੱਗ ਜਾਂਦਾ ਹੈ, ਹਨਾ?
ਜੀ। ਹਾਂ, ਜੇ ਆਪਾਂ ਵੈਸੇ ਵੀ ਵੇਚਣਾ ਹੋਵੇ ਤਾਂ ਛੇ ਮਹੀਨੇ ਤਾਂ ਆਪਾਂ ਨੂੰ ਇੱਥੇ ਵੀ ਲੱਗ ਹੀ ਜਾਂਦੇ ਆ। ਜੀ।
ਤਾਂ ਇੱਕ ਗੱਲ ਤਾਂ ਇਹ ਸਾਫ਼ ਹੈ ਕਿ ਲੋਕ ਹੁਣ ਵਾਪਸ ਪੰਜਾਬ ਪਰਤ ਰਹੇ ਅਤੇ ਪਰਤਣਾ ਚਾਹੁੰਦੇ ਆ। ਬਹੁਤੇ ਇਹ ਜਿਹੇ ਆ ਜਿਹੜੇ ਇਹ ਪਲਾਨ ਕਰ ਰਹੇ ਕਿ ਦੋ ਸਾਲ ਇਸ ਕਰਕੇ ਹੈ ਕਿ ਅਸੀਂ ਇਹ ਦੇਖਣਾ ਕਿ ਪੰਜਾਬ ਵਾਪਸ ਜਾ ਕੇ ਕਰਨਾ ਕੀ, ਇਹ ਵੀ ਇੱਕ ਬੜਾ ਵੱਡਾ ਕੁਐਸਚਨ ਮਾਰਕ ਹੈ।
ਜੀ, ਇੱਥੇ ਆ ਕੇ ਕਿਉਂਕਿ
ਲੇਕਿਨ ਵਾਪਸ ਆਉਣ ਦੀ ਗੱਲ ਇਹ ਹੈ ਕਿ ਉੱਥੇ ਪੈਸਾ ਹੈ, ਉੱਥੋਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਸਹੂਲਤਾਂ ਇੱਥੋਂ ਨਾਲੋਂ ਵੱਧ ਨੇ, ਪਰ ਜਿਹੜਾ ਇੱਕ ਆਨੰਦ ਪੰਜਾਬ 'ਚ ਰਹਿਣ ਦਾ ਹੈ, ਜਿਹੜਾ ਇੱਕ ਮੁਹੱਬਤ, ਭਾਈਚਾਰਾ, ਆਪਸ 'ਚ ਅਪਣੱਤ, ਬੰਦੇ ਦਾ ਬੰਦੇ ਪ੍ਰਤੀ ਇੱਕ ਮੋਹ ਹੈ ਜਿਹੜਾ, ਉਹ ਉੱਥੇ ਨਹੀਂ ਮਿਲਦਾ।
ਕਿਉਂਕਿ ਮੈਂ ਦੇਖ ਰਿਹਾ ਸੀ ਤੁਸੀਂ ਰੀਲਸ ਵੀ ਸ਼ੇਅਰ ਕੀਤੀਆਂ ਉੱਥੋਂ ਵੀ ਬੰਦਾ ਲੱਭ ਕੇ ਦਿਖਾ ਮਿੱਤਰਾ।
ਚਲੋ ਉਹ ਤਾਂ ਇੱਕ ਮਜ਼ਾਕ ਦੇ ਵਿੱਚ ਅਸੀਂ, ਮੈਂ ਤੇ ਮੇਰਾ ਦੋਸਤ ਹੈ ਬੱਲੀ, ਅਸੀਂ ਟਾਰਨੇਟ ਮਸ਼ਹੂਰ ਇਲਾਕਾ ਹੈ, ਜਿਵੇਂ ਆਪਣੇ ਕੈਨੇਡਾ ਦੇ ਵਿੱਚ ਬਰੈਂਪਟਨ ਪੰਜਾਬੀਆਂ ਦਾ ਗੜ੍ਹ ਹੈ, ਜਾਂ ਸਰੀ ਜਾਂ ਸਾਊਥ ਹਾਲ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਹੈ, ਉਵੇਂ ਮੈਲਬਨ ਦੇ ਵਿੱਚ ਟਾਰਨੇਟ ਇੱਕ ਸਬਰਬ ਹੈ ਜਿੱਥੇ ਜ਼ਿਆਦਾਤਰ ਗਿਣਤੀ ਜਿਹੜੀ ਹੈ ਉਹ ਪੰਜਾਬੀਆਂ ਦੀ ਹੈ, ਮਤਲਬ ਪੰਜਾਬ ਹੀ ਹੈ ਦੂਜਾ।
ਜੀ। ਜੀ।
ਅਸੀਂ ਉਹ ਕੁਦਰਤੀ ਦੁਪਹਿਰੇ ਟਾਰਨੇਟ ਦੇ ਵਿੱਚ ਗਲੀਆਂ ਘੁੰਮਦੇ ਸੀ, ਉਹ ਬੱਲੀ ਮੈਨੂੰ ਦਿਖਾਉਂਦਾ ਸੀ ਵੀ ਆਹ ਫਲਾਨਾ, ਉਹਦੇ ਰਿਸ਼ਤੇਦਾਰ ਸਾਰੇ ਨੇੜੇ ਨੇੜੇ ਹੀ ਹੈ।
ਜੀ।
ਤੇ ਮੈਂ ਉਹਨੂੰ ਮਖੌਲ ਕਰਨ ਲੱਗ ਗਿਆ, ਮੈਂ ਕਿਹਾ ਵੀ ਘਰ ਤਾਂ ਤੂੰ ਦਿਖਾਈ ਜਾਂਦਾ, ਗਲੀਆਂ ਵੀ ਦਿਖਾਈ ਜਾਂਦਾ, ਮੈਨੂੰ ਬੰਦਾ ਲੱਭ ਕੇ ਦਿਖਾ ਇੱਥੇ। ਉਹ ਮੈਂ ਮਖੌਲ 'ਚ ਵੀਡੀਓ ਬਣਾਈ ਸੀ ਉਹ।
ਜੀ।
ਹਾਲਾਂਕਿ ਉੱਥੇ ਕੀ ਟ੍ਰੈਂਡ ਹੈ ਕਿ ਜਿਹੜੀਆਂ ਲਾਇਬ੍ਰੇਰੀਜ਼ ਬਣੀਆਂ ਨਾ, ਉਵੇਂ ਹੀ ਜਿਵੇਂ ਤੁਸੀਂ ਇੱਕ ਹੋਰ ਏਰੀਆ ਸੀਗਾ, ਮੈਨੂੰ ਹੁਣ ਨਾਮ ਭੁੱਲ ਗਿਆ, ਉੱਥੋਂ ਦੀ ਵੀ ਲਾਇਬ੍ਰੇਰੀ ਜਿਹੜੀ ਬਣੀ ਹੈ, ਉਹ ਉੱਥੇ ਫਿਰ ਸ਼ਾਮ ਨੂੰ ਪੰਜਾਬੀ ਬਜ਼ੁਰਗ ਤੁਹਾਨੂੰ ਆਮ ਹੀ ਦੁਪਹਿਰੇ ਇਕੱਠੇ ਹੋਏ ਮਿਲ ਜਾਂਦੇ, ਪਾਰਕਾਂ ਦੇ ਵਿੱਚ ਇਕੱਠੇ ਹੁੰਦੇ, ਉੱਥੇ ਲਾਇਬ੍ਰੇਰੀਆਂ 'ਚ ਇਕੱਠੇ ਹੋ ਜਾਂਦੇ, ਇੱਥੇ ਵੀ ਪਾਰਕਾਂ 'ਚ ਸੈਰ ਸੂਰ ਕਰਦੇ ਆ।
ਜਿਵੇਂ ਕੈਨੇਡਾ 'ਚ ਪਾਰਕਾਂ 'ਚ ਇਕੱਠੇ ਹੋ ਜਾਂਦੇ। ਜੀ। ਜੀ।
ਪਰ ਗੱਲ ਇਹ ਹੈ ਜਗਪ੍ਰੀਤ ਕਿ ਬਹੁਤ ਉਦਾਸੀ ਬਹੁਤ ਹੈ। ਇਹ ਗੱਲ ਮੈਂ ਮਹਿਸੂਸ ਕੀਤੀ ਕਿ ਠੀਕ ਹੈ, ਉਦਾਸੀ ਨਾ ਇਸ ਕਰਕੇ ਵੀ ਹੈ ਕਿ ਤੁਸੀਂ ਡੇ ਬੜੀ ਅਰਲੀ ਸਟਾਰਟ ਹੁੰਦੇ। ਮੇਰੀ ਇੱਕ ਆਬਜ਼ਰਵੇਸ਼ਨ ਹੋਰ ਵੀ ਹੈ, ਮੈਂ ਬਾਹਰਲੇ ਮੁਲਕਾਂ 'ਚ ਜਾ ਕੇ ਮਹਿਸੂਸ ਕਰਦਾ ਕਿ ਜਿਵੇਂ ਸਾਡੇ ਇੱਥੇ ਪਹਿਲਾਂ ਨਾ ਡੇ ਬਹੁਤ ਅਰਲੀ ਸਟਾਰਟ ਹੁੰਦੇ ਸੀ, ਪਿੰਡਾਂ ਦੇ ਲੋਕ ਚਾਰ ਸਾਢੇ ਚਾਰ ਤੜਕੇ ਉੱਠ ਖੜਨੇ, ਪਰ ਉਹ ਜਿਹੜਾ ਕੰਮਕਾਰ ਵੀ ਕਰਦੇ, ਮੰਨ ਲਓ ਕੋਈ ਖੇਤ ਚੱਲਿਆ ਜਾਂ ਕੋਈ ਪਸ਼ੂ ਡੰਗਰ ਦਾ ਕੰਮ ਕਰਦਾ, ਤਾਂ ਉਹ ਪਿੰਡ ਦੇ ਅਰਾਊਂਡ ਹੀ ਤੁਸੀਂ ਰਹਿੰਦੇ ਸੀ ਤੇ ਤੁਹਾਨੂੰ ਕੋਈ ਆਂਢ ਗੁਆਂਢ ਨਜ਼ਰ ਆਣਾ, ਤੁਸੀਂ ਕੰਮ ਵੀ ਕਰੀ ਜਾਂਦੇ ਹੋ, ਨਾਲ ਹਾਸਾ ਮਜ਼ਾਕ ਗੱਲਾਂ ਬਾਤਾਂ ਵੀ ਚੱਲੀ ਜਾਂਦੀਆਂ।
ਜੀ। ਜੀ।
ਫਿਰ ਇੱਥੇ ਨਾ ਤੁਹਾਡੇ ਕਲਚਰ ਦੇ ਵਿੱਚ ਦੁੱਖ ਸੁੱਖ ਬਹੁਤ ਹੈ ਵੀ ਆਪਣੇ ਬਜ਼ੁਰਗ ਤੁਸੀਂ ਨਿਗਾਹ ਮਾਰੋ ਵੀ ਮੈਂ ਵਿਆਹ ਤੇ ਚੱਲਿਆ, ਵਿਆਹ ਤੋਂ ਆਇਆ, ਮੈਂ ਮਰਗ ਤੇ ਚੱਲਿਆ, ਮਰਗ ਤੋਂ ਆਇਆ, ਅੱਜ ਭੋਗ ਤੇ ਚੱਲਿਆ, ਭੋਗ ਤੋਂ ਆਇਆ, ਅੱਜ ਭੂਆ ਕੇ ਚੱਲਿਆ, ਮਾਸੀ ਕੇ ਬਿਮਾਰ ਹੋ ਗਿਆ ਕੋਈ ਉੱਧਰ ਚੱਲਿਆ, ਕੋਈ ਕਿਸੇ ਦੇ ਨਿਆਣਾ ਹੋ ਗਿਆ ਉੱਧਰ ਚੱਲਿਆ।
ਜੀ।
ਇਹ ਆਪਣੇ ਚੱਲਦਾ ਰਹਿੰਦਾ ਤੇ ਬੰਦੇ ਦਾ ਬੰਦੇ ਪ੍ਰਤੀ ਜਿਹੜਾ ਇੱਕ ਇਮੋਸ਼ਨ ਹੈ ਉਹਨਾਂ ਉਹ ਬਹੁਤ ਸਟਰੋਂਗ ਹੈ।
ਜੀ।
ਇਹ ਇਹੀ ਗੱਲ ਉੱਥੇ ਮਿਸਿੰਗ ਹੈ ਬਸ। ਜੇ ਤੁਸੀਂ ਇਹ ਕਹਿੰਦੇ ਹੋ ਕਿ ਉਹਨਾਂ ਮੁਲਕਾਂ 'ਚ ਮਿਸਿੰਗ ਕੀ ਹੈ, ਤਾਂ ਮਿਸਿੰਗ ਇਹੀ ਹੈ ਕਿ ਤੁਹਾਡੇ ਕੋਲੇ ਵੀਕਐਂਡ ਹੀ ਹੁੰਦਾ, ਵੀਕਐਂਡ ਤੋਂ ਇਲਾਵਾ ਤੁਹਾਡੇ ਕੋਲੇ ਟਾਈਮ ਹੈ ਨਹੀਂਗਾ।
ਮੈਨੂੰ ਇਹ ਵੀ ਲੱਗਦਾ ਕਿ ਡੇ ਬਹੁਤ ਅਰਲੀ ਸਟਾਰਟ ਕਰਦੇ ਆ ਕਿ ਸਵੇਰੇ ਜਿਹਨੇ ਪੰਜ ਸਾਢੇ ਪੰਜ ਕੰਮ ਤੇ ਜਾਣਾ। ਤੁਸੀਂ ਤਾਂ ਰਹੇ ਹੋ ਕੈਨੇਡਾ ਦੇ ਵਿੱਚ, ਕਿੰਨੇ ਵਜੇ ਜਾਂਦੇ ਸੀ, ਉੱਠਦੇ ਕਿੰਨੇ ਵਜੇ ਸੀ?
ਮੈਂ ਤਾਂ ਰਿਹਾ ਬਿਲਕੁਲ। ਆਹੀ ਸਾਢੇ ਪੰਜ ਪੰਜ
ਹੁਣ ਜਿਹਨੇ ਸਾਢੇ ਪੰਜ ਕੰਮ ਤੇ ਜਾਣਾ, ਉਹਨੇ ਪਹਿਲੀ ਗੱਲ ਤਾਂ ਰੋਟੀ ਇੱਕ ਰਾਤ ਪਹਿਲਾਂ ਜਾਂ ਬਣਾ ਲੈਣੀ ਹੈ ਜਾਂ ਪਕਾ ਲੈਣੀ ਹੈ ਤੇ ਪੈਕ ਕਰਕੇ ਰੱਖ ਦੇਣੀ ਹੈ,
ਆ ਹਾਂ ਨਹੀਂ ਨਹੀਂ ਉੱਥੇ ਜਿਵੇਂ ਤੁਸੀਂ ਬਣਾ ਕੇ ਵੀ ਰੱਖ ਲਓ ਚਾਹੇ, ਪਰ ਲੋਕੀ ਕੀ ਕਰਦੇ, ਮੰਨ ਲਓ ਟਿਫਨ ਲਵਾ ਲਿਆ ਉਹਨਾਂ ਨੇ, ਟਿਫਨ 'ਚ ਕੀ ਦੇਣਾ ਤੁਹਾਨੂੰ? ਦਸ ਰੋਟੀਆਂ ਦੇ ਦੇਣੀਆਂ, ਦੋ ਸਬਜ਼ੀਆਂ ਦੇ ਦੇਣੀਆਂ। ਉਹ ਫਿਰ ਤੁਸੀਂ ਪੋਰਸ਼ਨ 'ਚ ਵੰਡ ਕੇ ਖਾ ਲੈਣੇ ਵੀ ਮੈਂ ਤਿੰਨ ਇਸ ਟਾਈਮ ਖਾ ਲੀਆਂ, ਤਿੰਨ ਦੁਪਹਿਰੇ ਖਾ ਲੀਆਂ, ਤਿੰਨ
ਤਿੰਨ ਇਸ ਟਾਈਮ ਖਾ ਲਈਆਂ। ਜਾਂ ਫਿਰ ਜੇ ਜਿਹੜਾ ਨਹੀਂ ਬਣਾ ਰਿਹਾ ਉਹ ਫਿਰ ਜਿਹੜਾ ਉਹਨਾਂ ਦਾ ਗੋਰਿਆਂ ਦਾ ਕਲਚਰ ਹੈ ਉਹ ਜਿਵੇਂ ਟਿਮ ਹਾਰਟਨ ਤੋਂ ਕੈਨੇਡਾ 'ਚ, ਇੱਥੇ ਸੈਵਨ ਇਲੈਵਨ ਤੋਂ ਉਹ ਤੁਰੇ ਜਾਂਦੇ, ਇੱਕ ਕੌਫੀ ਫੜ ਲਈ ਦੋ ਡਾਲਰ ਦੀ, ਨਾਲ ਉਹਨਾਂ ਨੇ ਉਹ ਚੀਜ਼ ਐਂਡ ਹੈਮ ਬਰਗਰ ਜਾਂ ਉਹ ਜਿਹੜਾ ਵੀ ਹੁੰਦਾ ਜਾਂ ਪਾਈਆਂ ਖਾਂਦੇ ਆ ਉਹ ਜਿਹੜੇ ਪਾਈ ਖਾ ਲਈ, ਪਾਈ ਫੜ ਲਈ, ਹਨਾ।
ਸਬਵੇ ਖਾ ਲਿਆ, ਕਿਤੋਂ ਵੀ ਕੁਛ ਲੈ ਕੇ ਖਾ ਲਿਆ। ਜੀ। ਨਹੀਂ ਗੋਰੇ, ਹਾਂ ਜੀ
ਤਾਂ ਜਿਹੜਾ ਇਹ ਇਹ ਕਲਚਰ ਤੁਹਾਨੂੰ ਮਜਬੂਰ ਕਰ ਦਿੰਦਾ ਫਿਰ ਤੁਹਾਡਾ ਜੀ, ਕਿਹਦਾ ਜੀ ਨਹੀਂ ਕਰਦਾ ਮੈਂ ਤਾਜ਼ੀ ਪੱਕੀ ਖਾਵਾਂ, ਉਹ ਵੀ ਪੰਜਾਬ ਤੋਂ ਗਿਆ ਹੋਵੇ।
ਜੀ ਬਿਲਕੁਲ
ਕਿਹਦਾ ਜੀ ਨਹੀਂ ਕਰਦਾ ਵੀ ਪਰੌਂਠੇ ਹੋਣ, ਨਾਲ ਅਚਾਰ ਹੋਵੇ, ਦਹੀਂ ਹੋਵੇ, ਲੱਸੀ ਹੋਵੇ ਜਾਂ ਚਾਹ ਹੋਵੇ।
ਬਿਲਕੁਲ
ਕਿਹਦਾ ਜੀ ਨਹੀਂ ਕਰਦਾ ਵੀ ਦੁਪਹਿਰ ਹੋ ਗਈ ਹੁਣ ਤੇ ਅੱਜ ਗੋਭੀ ਬਣੀ ਹੋਵੇ, ਅੱਜ ਭਿੰਡੀਆਂ ਬਣੀਆਂ ਹੋਣ, ਅੱਜ ਸ਼ਲਗਮ ਬਣੇ ਹੋਵੇ, ਅੱਜ ਟਿੰਡੋ ਬਣੇ ਹੋਵੇ ਤੇ ਪੂਰਾ ਐਂ ਜਿਵੇਂ ਆਪਾਂ ਰੋਟੀ ਪਲੇਟ 'ਚ ਧਰ ਕੇ ਖਾਂਦੇ ਆ, ਉੱਤੇ ਦੇਸੀ ਘਿਓ ਪਾਇਆ ਹੋਵੇ।
ਦੇਸੀ ਘਿਓ ਪਾਇਆ ਹੋਵੇ।
ਹੁਣ ਗੱਲ ਇਹ ਹੈ ਕਿ ਉਹ ਕਲਚਰ ਹੈ ਅਸਲ 'ਚ ਓਵਰ ਦਾ ਇਅਰਸ ਨਾ ਇੰਨੇ ਸਾਲਾਂ, ਕਿਉਂਕਿ ਆਸਟ੍ਰੇਲੀਆ ਤਾਂ ਲੋਕਾਂ ਨੂੰ ਗਿਆਂ ਨੂੰ ਅਜੇ ਫਸਟ ਜਨਰੇਸ਼ਨ ਹੈ, ਕੈਨੇਡਾ ਯੂ ਐਸ 'ਚ ਤਾਂ ਤੁਸੀਂ ਥਰਡ ਫੋਰਥ ਜਨਰੇਸ਼ਨ ਤੱਕ ਪਹੁੰਚ ਗਏ ਹੋ।
ਜੀ
ਫਸਟ ਜਨਰੇਸ਼ਨ 'ਚ ਹੀ ਇਹ ਰਿਅਲਾਈਜੇਸ਼ਨ ਆ ਗਈ ਕਿ ਨੋ ਡਾਊਟ ਕਿ ਇੱਥੇ ਅਸੀਂ ਪੈਸਾ ਕਮਾ ਰਹੇ ਹਾਂ। ਹੁਣ ਜੇ ਸੌ ਬੰਦਾ ਗਿਆ ਨਾ, ਸੌ ਚੋਂ ਪੰਜ ਦੀ ਐਗਜ਼ਾਮਪਲ ਹੀ ਹੋਊਗੀ ਕਿ ਇਹ ਫਲਾਨਾ ਹੈ, ਫਲਾਨਾ ਹੈ, ਇਹਨੇ ਦਸ ਹਜ਼ਾਰ ਕਿੱਲਾ ਬਣਾ ਲਿਆ, ਇਹਨੇ ਟਰਾਂਸਪੋਰਟ ਬਣਾ ਲਈ, ਬਾਕੀ ਪਚਾਨਵੇਂ ਤਾਂ ਹੈਂਡ ਟੂ ਮਾਊਥ ਹੀ ਰਹਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਦੂਜਾ ਇਹ ਆ ਜਾਂਦਾ ਕਿ ਇੱਕ ਘਰ ਵਾਲਾ ਪ੍ਰੈਸ਼ਰ ਬੜਾ ਹੈ। ਲੋਕ ਕਹਿੰਦੇ ਯਾਰ ਜਿਹੜਾ ਦਸ ਸਾਲ ਹੋ ਗਏ ਇੱਥੇ ਰਹਿੰਦਾ, ਘਰ ਨਹੀਂ ਲਿਆ ਤੇ ਫਿਰ ਤੂੰ ਕੀਤਾ ਕੀ?
ਕੀਤਾ ਕੀ?
ਇਸ ਪ੍ਰੈਸ਼ਰ 'ਚ ਆ ਕੇ ਵੀ ਬੜੇ ਲੋਕਾਂ ਦੀ ਜੂਨ ਮਾੜੀ ਹੋ ਜਾਂਦੀ ਹੈ। ਘਰ ਮਿਲੀਅਨ ਦਾ ਲੈ ਤਾਂ ਲਿਆ, ਹੁਣ ਉਹਦੀਆਂ ਕਿਸ਼ਤਾਂ ਕਿਵੇਂ ਲਹਿਣਗੀਆਂ? ਉਹ ਕਿਸ਼ਤਾਂ ਲਾਹਣ ਦੇ ਵਿੱਚ ਉਹਦੀ ਜ਼ਿੰਦਗੀ ਡਬਲ ਸ਼ਿਫਟਾਂ, ਸ਼ਿਫਟ ਤੇ ਫਿਰ ਵੀਕਐਂਡ ਤੇ ਵੱਧ ਪੈਸਾ ਮਿਲਦਾ ਤਾਂ ਉਹ ਵੀਕਐਂਡ ਤੇ ਵੀ ਕੰਮ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ
ਉਹ ਬੰਦਾ ਦਾ ਜਿਹੜਾ ਮਾਨਸਿਕਤਾ ਹੈ ਉਹ ਕੰਮ ਤੇ ਪ੍ਰਤੀ ਘੰਟੇ ਡਾਲਰਾਂ ਤੋਂ ਇਲਾਵਾ ਉਹ ਹੋਰ ਕੁਝ ਨਹੀਂ ਕਰ ਰਿਹਾ।
ਸੋਚ ਸੋਚ ਸਕਦਾ ਹੀ ਨਹੀਂ।
ਘਰ ਵੀ ਟੁੱਟਦੇ ਇਸ ਗੱਲ ਦੇ ਵਿੱਚ, ਜਾਂ ਬਹੁਤ ਪਰਿਵਾਰ ਡਿਵੋਰਸ ਰੇਟ ਮੇਰੇ ਹਿਸਾਬ ਨਾਲ ਇਹਦੇ ਤੇ ਰਿਸਰਚ ਹੋਣੀ ਚਾਹੀਦੀ ਹੈ ਵੀ ਜਿਹੜੇ ਪੰਜਾਬੀ ਇੱਥੋਂ ਗਏ ਉਹਨਾਂ 'ਚ ਕਿੰਨਿਆਂ 'ਚ ਡਿਵੋਰਸ ਹੋਇਆ, ਹਨਾ।
ਬਿਲਕੁਲ
ਇਹ ਬਹੁਤ ਇੰਟਰਸਟਿੰਗ ਮੈਨੂੰ ਐਸਪੈਕਟ ਲੱਗਿਆ ਉੱਥੇ। ਜੇ ਡਿਵੋਰਸ ਨਹੀਂ ਵੀ ਹੋਏ ਤਾਂ ਰਿਲੇਸ਼ਨ ਕੋਈ ਬਹੁਤੇ ਬਹੁਤਿਆਂ ਦੇ ਚੰਗੇ ਨਹੀਂ ਚੱਲ ਰਹੇ ਆਪਦੇ ਪਰਿਵਾਰਾਂ ਦੇ ਵਿੱਚ।
ਬਿਲਕੁਲ
ਇਹ ਇੱਕ ਬੜਾ ਵੱਡਾ ਰੀਜ਼ਨ ਹੈਗਾ। ਬੱਚਿਆਂ ਦਾ ਫਿਰ ਅਪਬ੍ਰਿੰਗਿੰਗ ਉਵੇਂ ਹੀ ਹੈ, ਔਰ ਜਿਹੜਾ ਏਜ ਕੇਅਰ ਵਾਲਾ ਸਿਸਟਮ ਹੈ ਤੇ ਜਿਹੜਾ ਆਉਣ ਵਾਲੀ ਦੂਜੀ ਤੀਜੀ ਜਨਰੇਸ਼ਨ ਜਾ ਕੇ ਤੁਹਾਡੀ ਹਸਤੀ ਦੇ ਵਿੱਚ ਇਹੀ ਕੁਝ ਹੋ ਜਾਣਾ ਹੈ।
ਬਿਲਕੁਲ
ਜਿਵੇਂ ਯੂਕੇ ਅਸੀਂ ਬਹੁਤ ਪੁਰਾਣੇ ਗਏ, ਇੰਗਲੈਂਡ ਪੰਜਾਬੀ ਗਏ, ਤੇ ਅੱਜ ਤੁਸੀਂ ਦੇਖੋ ਕਿ ਜਿਹੜਾ ਚੌਥੀ ਪੰਜਵੀਂ ਜਨਰੇਸ਼ਨ ਜਿਹੜੀ ਇੰਗਲੈਂਡ 'ਚ ਹੈ ਉਹ ਹੁਣ ਉਹ ਪੰਜਾਬੀਆਂ ਵਰਗੀ ਪੰਜਾਬੀ ਰਹੀ ਨਹੀਂ, ਨਾ ਉਹ ਉੱਧਰ ਦੇ ਰਹੇ ਨਾ ਇੱਧਰ ਦੇ ਰਹੇ, ਉਹ ਵਿੱਚ ਵਿਚਾਲਾ ਜਿਹਾ ਬਣ ਗਿਆ ਉਹਨਾਂ ਦਾ ਜ਼ਿੰਦਗੀ ਦਾ।
ਬਿਲਕੁਲ ਨਹੀਂ ਨਹੀਂ ਬਿਲਕੁਲ
ਤਾਂ ਇਸ ਕਰਕੇ ਮੈਂ ਇਹ ਮਹਿਸੂਸ ਕੀਤਾ ਹੈ ਕਿ ਇਹ ਬਹੁਤ ਵੱਡੇ ਪੱਧਰ ਦੇ ਉੱਤੇ Reverse Migration ਹੋ ਵੀ ਰਹੀ ਹੈ, ਹੋਣੀ ਵੀ ਹੈ, ਔਰ ਆਉਣ ਵਾਲੇ ਸਮਿਆਂ ਦੇ ਵਿੱਚ ਲੋਕ ਪੰਜਾਬ ਨੂੰ ਵਾਪਸ ਪਰਤਣਗੇ। ਉਹਦਾ ਇਕੱਲਾ ਕੋਈ ਫਾਈਨੈਂਸ਼ੀਅਲ ਐਸਪੈਕਟ ਨਹੀਂ ਹੈ, ਉਹਦਾ ਬਹੁਤ ਕਲਚਰਲ ਐਸਪੈਕਟ ਹੈ।
ਸਕੂਨ ਦੀ ਜ਼ਿੰਦਗੀ ਜੀਣਾ ਚਾਹੁੰਦੇ ਨੇ ਲੋਕ ਵੀ ਸਵੇਰੇ ਉੱਠ ਕੇ ਜਿਵੇਂ ਆਪਾਂ ਇਹ ਕਹਿ ਦਿੰਦੇ ਆ ਯਾਰ ਵੀ ਆਪਾਂ ਆਰਾਮ ਨਾਲ ਉੱਠੀਏ, ਟੈਨਸ਼ਨ ਨਾ ਹੋਵੇ।
ਹਾਂ, ਉਹ ਉਹ ਜਿਹਨੂੰ ਇਹ ਮਹਿਸੂਸ ਹੁੰਦਾ, ਜਿਹੜਾ ਇਹ ਕਹਿੰਦਾ, ਮੈਂ ਕਹਿੰਦਾ ਯਾਰ ਇਹ ਵੀ ਇੱਕ ਗਲਤ ਗੱਲ ਹੈ, ਇਹ ਗੱਲ ਵੀ ਮੈਨੂੰ ਪ੍ਰੋਬਲਮ ਹੁੰਦੀ ਹੈ ਇਸ ਗੱਲ ਤੋਂ। ਇਹ ਕਹਿ ਦੇਣਾ ਕਿ ਬਾਹਰਲੇ ਮੁਲਕਾਂ 'ਚ ਅਸੀਂ ਕੰਮ ਕਰਦੇ ਹਾਂ ਤੇ ਇੱਥੇ ਕੰਮ ਨਹੀਂ ਕਰਦੇ, ਗਲਤ ਗੱਲ ਹੈ।
ਨਹੀਂ ਨਹੀਂ, ਕੰਮ ਕਰਨ ਦੀ ਗੱਲ ਨਹੀਂ।
ਹੁਣ ਵਰਕ ਕਲਚਰ ਦਾ ਫਰਕ ਹੈ, ਵਰਕ ਕਲਚਰ ਹੈ।
ਬਿਲਕੁਲ, ਇੱਥੇ ਤੁਸੀਂ ਦਸ ਵਜੇ ਤੱਕ ਵੀ ਕੰਮ ਕਰਦੇ ਹੋ।
ਹੁਣ ਮੰਨ ਲਓ ਹਰ ਕੰਮ ਹਰ ਕੰਪਨੀ ਦਾ ਫਰਕ ਹੈ, ਆਪਣੀ ਅਦਾਰੇ 'ਚ ਕੰਮ ਹੋਰ ਤਰੀਕੇ ਨਾਲ ਹੁੰਦਾ, ਹੋਰ ਮੀਡੀਆ ਅਦਾਰਿਆਂ 'ਚ ਹੋਰ ਤਰੀਕੇ ਨਾਲ। ਹੁਣ ਮੈਂ ਪੀਟੀਸੀ ਨੌਕਰੀ ਕੀਤੀ ਹੈ, ਮੈਂ ਸਵੇਰੇ ਸਾਢੇ ਤਿੰਨ ਵਜੇ ਚਾਰ ਵਜੇ ਉੱਠ ਕੇ ਤਿਆਰ ਹੋ ਕੇ ਮੈਂ ਗੁੜਗਾਉਂ ਤੋਂ ਦਿੱਲੀ ਓਖਲਾ ਦੇ ਦਫ਼ਤਰ ਜਾਂਦਾ ਸੀ।
ਬਿਲਕੁਲ
ਛੇ ਵਜੇ ਮੇਰੀ ਸ਼ਿਫਟ ਚਾਰ ਵਜੇ ਮੁੱਕਦੀ ਸੀ। ਉਦੋਂ ਬਾਅਦ ਫਿਰ ਮੈਂ ਘਰੇ ਆਉਂਦਾ ਸੀ। ਮੈਨੂੰ ਪਤਾ ਸੀਗਾ ਮੈਂ ਕੱਲ੍ਹ ਫਿਰ ਚਾਰ ਵਜੇ ਉੱਠਣਾ, ਮੈਂ ਆਪੇ ਹੀ ਸੱਤ ਸਾਢੇ ਸੱਤ ਅੱਠ ਵਜੇ ਪੈ ਜਾਂਦਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ
ਐਵੇਂ ਹੀ ਉਹ ਕਰੀ ਜਾਂਦੇ ਉੱਥੇ ਬੈਠੇ। ਜਦੋਂ ਮੈਂ ਵੀ ਪਾਰਟ ਟਾਈਮ ਜੌਬ ਕੀਤੀ, ਫਿਰ ਨਿਊਜ਼ ਐਕਸਪ੍ਰੈਸ ਹਿੰਦੀ ਦਾ ਚੈਨਲ ਸੀਗਾ, ਮੈਂ ਪੀਟੀਸੀ ਤੋਂ ਨਿਕਲਣਾ ਤੇ ਫਿਰ ਨਿਊਜ਼ ਐਕਸਪ੍ਰੈਸ ਜਾ ਕੇ ਖਬਰਾਂ ਲਿਖਣੀਆਂ, ਫਿਰ ਨੋਇਡਾ ਤੋਂ ਸੱਤਰ ਅੱਸੀ ਕਿਲੋਮੀਟਰ ਮੈਂ ਗੁੜਗਾਉਂ ਜਾ ਕੇ ਰਾਤ ਜਾਂਦਿਆਂ ਸਾਰ, ਕਿਉਂਕਿ ਪਤਾ ਹੈ ਸਵੇਰੇ ਚਾਰ ਵਜੇ ਦੁਬਾਰਾ ਉੱਠਣਾ ਹੈ ਤੇ ਛੇ ਸੱਤ ਘੰਟੇ ਦੀ ਨੀਂਦ ਚਾਹੀਦੀ ਹੈ, ਪੰਜ ਘੰਟੇ ਦੀ ਨੀਂਦ ਚਾਹੀਦੀ ਹੈ ਤੁਹਾਨੂੰ, ਤੇ ਸੌਣਾ ਹੀ ਹੈ ਤੁਸੀਂ।
ਬਿਲਕੁਲ ਜੀ।
ਉਹ ਫਿਰ ਟਰੈਵਲ ਨੀਂਦ ਵਰਕ ਟਰੈਵਲ ਨਹੀਂ। ਹੁਣ ਇਹੀ ਇਹੀ ਵਰਕ ਕਲਚਰ ਉੱਥੇ ਹੈ ਤੇ ਇੱਥੇ ਦੋਨਾਂ 'ਚ ਵੀ ਹੈਗਾ, ਇਹ ਗੱਲ ਨਹੀਂ ਹੈਗੀ।
ਨਹੀਂ ਨਹੀਂ, ਮੈਂ
ਇੱਥੇ ਕੀ ਹੈ, ਜਦੋਂ ਅਸੀਂ ਆਪਦੇ ਕੰਮਾਂ 'ਚ ਪੈ ਗਏ, ਹੁਣ ਇੱਥੇ ਜ਼ਿਆਦਾਤਰ ਦੁਕਾਨਾਂ ਗਿਆਰਾਂ ਵਜੇ ਖੁੱਲ੍ਹਦੀਆਂ ਆਪਣੇ, ਉੱਥੇ ਖੁੱਲ੍ਹ ਜਾਂਦੀਆਂ ਸਵੇਰੇ ਛੇ ਵਜੇ।
ਬਿਲਕੁਲ
ਮੈਂ ਇੱਕ ਮੇਰੇ ਜਿੰਨਾ ਮੇਰੇ ਭਰਾਵਾਂ ਕੋਲੇ ਮੈਂ ਰਹਿੰਦਾ ਸੀ ਨਾ, ਉੱਥੇ ਇੱਕ ਨਾਲ ਕੈਫੇ ਸੀਗਾ, ਮੈਂ ਉਹਨੂੰ ਕਿਹਾ ਯਾਰ ਆਹ ਕੈਫੇ ਤੋਂ ਮੈਂ ਕੌਫੀ ਪੀਣੀ ਹੈ, ਚਾਰ ਵਜੇ ਸੀ।
ਸਵੇਰੇ ਛੇ ਵਜੇ
ਉਹ ਹੱਸਣ ਲੱਗ ਗਿਆ, ਕਹਿੰਦਾ ਢਾਈ ਵਜੇ ਬੰਦ ਹੋ ਜਾਂਦਾ ਉਹ। ਮੈਂ ਕਿਹਾ ਢਾਈ ਵਜੇ ਕਿਉਂ ਬੰਦ ਹੋ ਜਾਂਦਾ? ਕਹਿੰਦਾ ਉਹ ਸਵੇਰੇ ਤਿੰਨ ਵਜੇ ਖੁੱਲ੍ਹਦਾ, ਉਸ ਏਰੀਏ ਦੇ ਵਿੱਚ ਤਿੰਨ ਵਜੇ ਕੰਮ ਸ਼ੁਰੂ ਹੋ ਜਾਂਦਾ।
ਹੋ ਜਾਂਦਾ
ਠੀਕ ਹੈ, ਉਹ ਸਾਰਾ ਇੰਡਸਟਰੀਅਲ ਏਰੀਆ, ਸਵੇਰ ਤੋਂ ਜਿਵੇਂ ਲੋਡਿੰਗ ਵਾਲੇ ਟਰੱਕ ਨਿਕਲਣੇ ਸ਼ੁਰੂ ਹੋ ਗਏ, ਸਾਰੇ ਵਰਕਰ ਤਿੰਨ ਵਜੇ ਆਣੇ ਸ਼ੁਰੂ ਹੋ ਜਾਂਦੇ ਆ।
ਜੀ,
ਤਾਂ ਉਹ ਕੈਫੇ ਤਿੰਨ ਵਜੇ ਖੁੱਲ੍ਹਿਆ, ਦੋ ਢਾਈ ਵਜੇ ਤੱਕ, ਕਿਉਂਕਿ ਚਾਰ ਵਜੇ ਤੱਕ ਲੋਕ ਕੰਮ ਖਤਮ ਹੋ ਕੇ ਘਰਾਂ ਨੂੰ ਜਾਂਦੇ ਆ, ਢਾਈ ਵਜੇ ਨੂੰ ਉਹਨਾਂ ਦਾ ਸਮਾਨ ਮੁੱਕ ਜਾਂਦਾ, ਉਹ ਕੈਫੇ ਬੰਦ ਕਰ ਜਾਂਦਾ ਬੰਦਾ।
ਚਲੇ ਜਾਂਦੇ ਨੇ ਜੀ ਜੀ।
ਹੁਣ ਆਪਣੇ ਇੱਥੇ ਦੁਕਾਨਾਂ ਖੁੱਲ੍ਹਦੀਆਂ ਗਿਆਰਾਂ ਵਜੇ, ਰਾਤ ਦੇ ਗਿਆਰਾਂ ਵਜੇ ਤੱਕ ਖੁੱਲ੍ਹੀਆਂ ਰਹਿੰਦੀਆਂ।
ਗਿਆਰਾਂ ਵਜੇ ਖੁੱਲ੍ਹਦੀਆਂ ਰਹਿੰਦੀਆਂ, ਬਿਲ ਬਿਲਕੁਲ।
ਤੁਸੀਂ ਇਹ ਦੇਖੋ, ਤਾਂ ਇਹ ਨਹੀਂ ਹੈ ਵੀ ਅਸੀਂ ਇੱਥੇ ਇੱਕ ਇੱਕ ਬਹੁਤ ਰੋਂਗ ਧਾਰਨਾ ਹੈ ਵੀ ਇੰਡੀਆ 'ਚ ਅਸੀਂ ਕੰਮ ਨਹੀਂ ਕਰ ਰਹੇ।
ਨਹੀਂ ਨਹੀਂ, ਪਰ ਵਰਕ ਲੋਡ ਵਰਕ ਲੋਡ ਦੀ ਗੱਲ ਕਰ ਰਹੇ ਹਾਂ, ਦੇਖੋ ਉਹੀ ਕਹਿ ਰਿਹਾ ਨਾ
ਅਸੀਂ ਵੀ ਸੋਲਾਂ ਸਤਾਰਾਂ ਘੰਟੇ ਅਠਾਰਾਂ ਘੰਟੇ ਵੀ ਉਹ ਜ਼ਿਆਦਾ ਹੈ ਉੱਥੇ। ਨਹੀਂ, ਉਹ ਵੀ ਸੁਣੋ, ਹੁਣ ਜਿਹੜਾ ਜੌਬ ਕਰਦਾ, ਮੈਂ ਇੰਨੇ ਸਾਲ ਮੀਡੀਆ ਅਦਾਰਿਆਂ 'ਚ ਕੰਮ ਕੀਤਾ, ਜਦੋਂ ਅਸੀਂ ਜੌਬ ਕਰਦੇ ਸੀ, ਜਿਵੇਂ ਛੇ ਵਜੇ ਦਾ ਟਾਈਮ ਸੀ ਵੀ ਛੇ ਵਜੇ ਅਸੀਂ, ਕਿਉਂਕਿ ਅੱਠ ਵਜੇ ਦਾ ਬੁਲਟਨ ਹੁੰਦਾ ਸੀ, ਦੋ ਘੰਟੇ ਬੁਲਟਨ ਬਣਾਉਣਾ, ਛੇ ਵਜੇ ਦੀ ਸ਼ਿਫਟ ਸੀ, ਛੇ ਪੰਜ ਤੇ ਵੀ ਜੇ ਪੰਚ ਹੋਇਆ ਤੇ ਤਨਖਾਹ ਕੱਟੀ ਜਾਂਦੀ ਸੀ।
ਜੀ। ਬਿਲਕੁਲ
ਠੀਕ ਹੈ, ਇਹ ਕਲਚਰ ਇੱਥੇ ਵੀ ਹੈ, ਲੇਕਿਨ ਕਿੱਥੇ ਹੈ?
ਬਿਲਕੁਲ
ਕਾਰਪੋਰੇਟ ਕਲਚਰ ਜਿਵੇਂ ਗੁੜਗਾਉਂ 'ਚ ਹੈ, ਹੈਦਰਾਬਾਦ 'ਚ, ਉੱਥੇ ਹੈ।
ਬਿਲਕੁਲ
ਉੱਥੇ ਕੰਮ ਦੀ ਟਾਈਮ ਦੀ ਅਹਿਮੀਅਤ ਨੂੰ ਸਮਝਿਆ ਜਾ ਰਿਹਾ।
ਜੀ
ਪੰਜਾਬ ਇਸ ਮਾਮਲੇ 'ਚ ਥੋੜ੍ਹਾ ਜਿਹਾ, ਕਿਉਂਕਿ ਸਾਡਾ ਜਿਹੜਾ ਸਰਵਿਸ ਸੈਕਟਰ ਹੈ ਤੇ ਅਸੀਂ ਵਰਕਿੰਗ ਕਲਚਰ ਨੂੰ ਇੰਨਾ ਨਹੀਂ ਚੰਗੀ ਤਰ੍ਹਾਂ ਸਮਝਦੇ। ਅਸੀਂ ਜ਼ਿਆਦਾਤਰ ਲੋਕ ਜਾਂ ਤਾਂ ਖੇਤੀ ਕਰਦੇ ਜਾਂ ਆਪਦਾ ਕੰਮ ਕਰਦੇ, ਆਪਦੀਆਂ ਦੁਕਾਨਾਂ ਨੇ, ਹਨਾ।
ਬਿਲਕੁਲ ਜੀ
ਹਾਲੇ ਕੰਪਨੀਜ਼ ਤੇ ਉਹ ਕਲਚਰ ਸਾਡੇ ਆਇਆ ਹੀ ਨਹੀਂਗਾ, ਇਸ ਕਰਕੇ ਅਸੀਂ ਕੰਪੇਅਰ ਹੀ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ
ਇਹ ਕੰਪੈਰੀਜ਼ਨ ਗਲਤ ਹੈ ਜੇ ਅਸੀਂ ਕੰਪੇਅਰ ਕਰਦੇ ਹਾਂ।
ਬਿਲਕੁਲ
ਸੋ ਮੈਨੂੰ ਲੱਗਦਾ ਕਿ ਦੋਨਾਂ ਮੁਲਕਾਂ ਦੀ ਆਪਦੀਆਂ ਨੁਕਸਾਨ ਤੇ ਫਾਇਦੇ ਨੇ। ਉੱਥੋਂ ਦੀ ਟ੍ਰੈਫਿਕ, ਉੱਥੋਂ ਦਾ ਹੈਲਥ, ਹੈਲਥ ਤਾਂ ਖੈਰ ਆਪਣਾ ਮੈਨੂੰ ਲੱਗਦਾ ਜ਼ਿਆਦਾ ਵਧੀਆ ਹੈ।
ਬਿਲਕੁਲ
ਉੱਥੋਂ ਦਾ ਕੋਈ ਹੈਲਥ ਸਿਸਟਮ ਬਹੁਤਾ ਵਧੀਆ ਨਹੀਂ ਗਾ, ਇਹ ਇਹ ਵੀ ਗੱਲ ਬੜੀ ਮੈਂ ਤੁਹਾਨੂੰ, ਉੱਥੋਂ ਦੀ ਕੋਈ ਪੁਲਿਸ ਸਿਸਟਮ ਵੀ ਬਹੁਤਾ ਵਧੀਆ ਨਹੀਂ।
ਨਹੀਂ ਹੈ।
ਮੇਰੇ ਕਿਤੇ ਲਿਹਾਜੀਆਂ ਦਾ ਕੋਈ ਰੌਲਾ ਪੈ ਗਿਆ ਪਰਿਵਾਰਕ ਤੌਰ ਦੇ ਉੱਤੇ, ਉਹਨਾਂ ਨੇ ਪੁਲਿਸ ਬੁਲਾ ਲਈ। ਉਦੋਂ ਬਾਅਦ ਰੌਲਾ ਰੂਲਾ ਆਪਸ 'ਚ ਨਿਬੜ ਵੀ ਗਿਆ, ਘਰੋਂ ਘਰੀ ਹੋ ਗਏ, ਫਿਰ ਜੱਫੀਆਂ ਵੀ ਪੈ ਗਈਆਂ ਤੇ ਸੌਂ ਗਏ। ਬਾਰਾਂ ਕੁ ਵਜੇ ਦੀ ਗੱਲ ਹੈ, ਚਾਰ ਵਜੇ ਬੈਲ ਵੱਜੀ ਆ ਗਈ ਪੁਲਿਸ, ਕਹਿੰਦੀ ਤੁਹਾਡਾ ਕਾਲ ਆਈ ਪਈ ਸੀ ਦੱਸੋ। ਉਹ ਕਹਿੰਦੇ ਮਰੋ ਥਾਂ ਤੇ, ਵੀ ਭਾਵੇਂ ਬੰਦਾ ਮਾਰ ਕੇ ਕੋਈ ਸਿੱਟ ਜਾਂਦਾ। ਤਾਂ ਉੱਥੇ ਪ੍ਰੋਬਲਮਸ ਉੱਥੇ ਹੈਗੀਆਂ, ਹਨਾ।
ਬਿਲਕੁਲ।
ਤੇ ਸੋ ਠੀਕ ਹੈ, ਪੋਜ਼ਿਟਿਵ ਨੈਗੇਟਿਵ ਨੇ, ਉਹਨਾਂ ਮੁਲਕਾਂ ਨੇ ਦਿੱਤਾ ਵੀ ਬਹੁਤ ਕੁਛ ਹੈ। ਇਸ ਗੱਲ ਦੇ ਕੰਪੈ ਕਦੇ ਵੀ ਇਸ 'ਚ ਨਾ ਪਾਓ ਵੀ ਚੰਗਾ ਮੁਲਕ, ਮੁਲਕ ਚੰਗੇ ਮਾੜੇ ਦੋਨਾਂ ਦੇ ਆਪਦੇ ਫਾਇਦੇ ਨੁਕਸਾਨ ਨੇ।
ਬਿਲਕੁਲ।
ਪੰਜਾਬ ਦੇ ਆਪਦੇ ਨੇ ਨੁਕਸਾਨ ਫਾਇਦੇ, ਕੈਨੇਡਾ ਆਸਟ੍ਰੇਲੀਆ ਦੇ ਆਪਦੇ ਨੇ। ਸਿਰਫ ਇਹ ਕਿ ਇੰਡੀਵਿਜੂਅਲ ਟੂ ਇੰਡੀਵਿਜੂਅਲ ਮੈਟਰ ਕਰਦਾ ਵੀ ਬੰਦਾ ਆਪ ਕਿੱਥੇ ਚਾਹ ਰਿਹਾ।
ਚਾਹੁੰਦਾ ਕੀ ਹੈ ਬੰਦਾ, ਬੰਦੇ ਦੀ ਇੱਛਾਵਾਂ ਕੀ ਨੇ।
ਤੁਸੀਂ ਤੁਸੀਂ ਉੱਥੇ ਗਏ ਸੀ, ਤੁਸੀਂ ਚੂਜ਼ ਕੀਤਾ, ਤੁਸੀਂ ਵਾਪਸ ਇੰਡੀਆ ਆ ਗਏ, ਤੁਸੀਂ ਅੱਜ ਜਰਨਲਿਜ਼ਮ ਕਰ ਰਹੇ ਹੋ, ਤੁਹਾਡੀ ਚੋਇਸ ਸੀ, ਨਹੀਂ ਤਾਂ ਤੁਸੀਂ ਅੱਜ ਸ਼ਿਫਟ, ਨਥਿੰਗ ਬੈਡ, ਠੀਕ ਹੈ।
ਜੀ ਜੀ ਜੀ
ਪਰ ਮੈਨੂੰ ਇਹ ਲੱਗਦਾ ਕਿ ਅਸੀਂ ਨਾ ਨੋ ਡਾਊਟ ਇਹ ਗੱਲ ਨੂੰ ਬਹੁਤ ਓਵਰ ਯੂਜ਼ ਕੀਤਾ ਵੀ ਕੋਈ ਵੀ ਕੰਮ ਛੋਟਾ ਨਹੀਂ ਹੁੰਦਾ।
ਬਿਲਕੁਲ।
ਇਸ ਗੱਲ ਨੂੰ ਅਸੀਂ ਓਵਰ ਯੂਜ਼ ਕੀਤਾ। ਮੈਂ ਇਹ ਮਹਿਸੂਸ ਕੀਤਾ ਜਿਹੜੇ ਚੀਨੀ ਨੇ ਉਹ ਲੋਕ ਭਾਵੇਂ ਘੱਟ ਪੈਸੇ ਨਾਲ ਆਉਂਦੇ ਆ, ਪਰ ਉਹ ਕੋਸ਼ਿਸ਼ ਕਰਦੇ ਕਿ ਵਪਾਰ ਕੀਤਾ ਜਾਵੇ ਜਾਂ ਆਪਦਾ ਕੁਝ ਕ੍ਰੀਏਟ ਕੀਤਾ ਜਾਵੇ।
ਬਿਲਕੁਲ
ਉਹ ਪ੍ਰੈਫਰ ਘੱਟ ਕਰਦੇ ਆ ਕਿ ਲੇਬਰ ਕੀਤੀ ਜਾਵੇ।
ਬਿਲਕੁਲ।
ਪਰ ਅਸੀਂ ਕਿਉਂਕਿ ਸਕਿਲਡ, ਅਸੀਂ ਪਹਿਲਾਂ ਤਾਂ ਸਕਿੱਲ ਨਹੀਂ ਹੈਗਾ, ਜਿਹੜੇ ਸਕਿਲਡ ਨੇ ਚਲੋ ਬਹੁਤ ਵਧੀਆ ਬੈਠੇ ਆ।
ਬਿਲਕੁਲ।
ਜਦੋਂ ਤੁਸੀਂ ਉਸ ਮਾਈਂਡਸੈਟ ਨਾਲ ਜਾ ਰਹੇ ਹੋ ਕਿ ਮੈਨੂੰ ਵੀਹ ਡਾਲਰ ਪੰਦਰਾਂ ਡਾਲਰ ਬਹੁਤ ਨੇ ਜਾਂ ਪੱਚੀ ਡਾਲਰ ਬਹੁਤ ਨੇ ਤੇ ਮੇਰਾ ਘਰ ਬਣ ਜਾਊਗਾ, ਮੈਂ ਦਸ ਹਜ਼ਾਰ ਕਮਾ ਲੂੰਗਾ, ਪੰਦਰਾਂ ਸੌ ਮੇਰਾ ਰੈਂਟ ਹੈ, ਪੰਦਰਾਂ ਸੌ ਗਰੋਸਰੀ ਹੈ, ਦੋ ਹਜ਼ਾਰ ਹੋਰ ਖਰਚੇ ਆ ਗਏ, ਦੋ ਹਜ਼ਾਰ ਬਚਾ ਲਿਆ ਕਰੂੰਗਾ।
ਹਾਂ, ਇਨਫ ਨੇ,
ਮੈਨੂੰ ਲੱਗਦਾ ਇਹ ਮਾਈਂਡਸੈਟ ਵੀ ਸਾਨੂੰ ਨੁਕਸਾਨ ਦੇ ਰਿਹਾ।
ਬਿਲਕੁਲ।
ਮਤਲਬ ਅਸੀਂ ਅੱਗੇ ਵਧਣ ਵਾਲੇ ਮਾਈਂਡਸੈਟ 'ਚ ਜਾ ਕੇ ਕੰਮ ਨਹੀਂ ਕਰ ਰਹੇ, ਵਾਈਟ ਕਾਲਰ ਜੌਬਸ ਵਾਲੇ ਪਾਸੇ ਨਹੀਂ ਜਾ ਰਹੇ। ਜੇ ਮੈਜੋਰਟੀ ਚਾਈਨੀਜ਼ ਲੋਕਾਂ ਦੀ ਮੈਜੋਰਟੀ ਇਸ ਕੰਮ ਦੇ ਵਿੱਚ ਪਈ ਹੈ।
ਬਿਲਕੁਲ।
ਮੈਂ ਆਸਟ੍ਰੇਲੀਆ ਹੀ ਤਾਂ ਦੇਖਿਆ, ਕੈਨੇਡਾ 'ਚ ਤੁਸੀਂ ਜਾਣਦੇ ਹੋਵੋਗੇ।
ਉਹ ਲੱਤਾਂ ਵੀ ਨਹੀਂ ਖਿੱਚਦੇ ਨਾ, ਆਪਣੇ ਵਾਲੇ ਤਾਂ ਜੈਲਸ ਹੈ।
ਨਹੀਂ ਠੀਕ ਹੈ, ਇਹ ਇੱਕ ਵੱਖਰਾ ਐਸਪੈਕਟ ਹੈ, ਹਨਾ। ਉਹ ਖਿੱਚਦੇ ਹੋਣਗੇ, ਛੱਡੋ, ਮਨੁੱਖ ਮਨੁੱਖ ਦਾ ਸੁਭਾਅ ਹੈ ਇਹ, ਉਹ ਵੀ ਖਿੱਚਦੇ ਹੋਣਗੇ।
ਨਹੀਂ ਨਹੀਂ ਖਿੱਚਦੇ ਤਾਂ ਹੈ ਪਰ ਨਹੀਂ ਨਹੀਂ ਖਿੱਚਦੇ ਹੋਣੇ ਪਰ
ਪਰ ਹੁਣ ਐ ਤਾਂ ਆਪਣੇ ਹੁਣ ਜੈਨੀ ਲੋਕ ਨੇ ਇੱਕ ਦੂਜੇ ਦੇ ਨਾਲ ਖੜੇ ਆ, ਉਹਨਾਂ ਨੇ ਵਪਾਰ ਆਪਦੇ ਵੱਡੇ ਕੀਤੇ।
ਬਿਲਕੁਲ
ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਬਹੁਤ ਵੱਡੀ ਗਿਣਤੀ 'ਚ ਪੰਜਾਬ ਲੋਕ ਵਾਪਸ ਆਉਣ।
ਜੀ।